ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਲੋਕਾਂ ਨੂੰ ਕਈ ਵਾਰ ਕਈ ਬੰਦੇ ਕਹਿ ਦਿੰਦੇ ਆ ਕਿ ਯਾਰ, ਉਹ ਮੌਕਾ ਬੜਾ ਵਧੀਆ ਸੀ ਤੇਰੇ ਕੋਲੇ, ਜੇ ਤੂੰ ਉਸ ਸਮੇਂ ਆਹ ਕੰਮ ਕੀਤਾ ਹੁੰਦਾ, ਉਸ ਮੌਕੇ ਆਹ ਕੰਮ ਕੀਤਾ ਹੁੰਦਾ ਤਾਂ ਅੱਜ ਤੈਨੂੰ ਬੜਾ ਫਾਇਦਾ ਹੋਣਾ ਸੀ। ਫਿਰ ਉਹ ਬੰਦਾ ਸੋਚਦਾ ਕਿ ਯਾਰ, ਮੈਨੂੰ ਪਤਾ ਕਿਵੇਂ ਲੱਗੇ ਉਹ ਮੌਕਾ ਮੇਰੇ ਲਈ ਵਧੀਆ ਸੀ? ਤਾਂ ਤੁਹਾਨੂੰ ਅੱਜ ਵੀਡੀਓ ਵਿੱਚ ਦੱਸਦੇ ਹਾਂ ਕਿ ਕਿਹੜਾ ਮੌਕਾ ਵਧੀਆ ਹੁੰਦਾ, ਤੁਸੀਂ ਕਿਵੇਂ ਸਮਝਦਾਰੀ ਤੋਂ ਕੰਮ ਲੈਣਾ। ਸੋ ਦੋਸਤੋ, ਬਹੁਤ ਵਧੀਆ ਕਹਾਣੀ ਆ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਪਿੰਡ ਦੇ ਵਿੱਚ ਇੱਕ ਸਧਾਰਨ ਜਿਹਾ ਵਿਅਕਤੀ ਸਧਾਰਨ ਜਿਹੀਆਂ ਮੂਰਤੀਆਂ, ਪੱਥਰ ਦੀਆਂ ਤੇ ਮਿੱਟੀ ਦੀਆਂ ਮੂਰਤੀਆਂ ਬਣਾਉਂਦਾ ਹੁੰਦਾ। ਉਹ ਹਰ ਰੋਜ਼ ਆਪਦੀਆਂ ਮੂਰਤੀਆਂ ਬਣਾ ਕੇ ਆਪਣਾ ਗੁਜ਼ਾਰਾ ਕਰਦਾ ਹੁੰਦਾ। ਇੱਕ ਦਿਨ ਕੀ ਹੁੰਦਾ, ਜਦੋਂ ਪੱਥਰ ਇੱਕ ਗੱਟੇ ਦੇ ਵਿੱਚੋਂ, ਥੈਲੇ ਦੇ ਵਿੱਚੋਂ ਜਦੋਂ ਮੂਰਤੀ ਬਣਾਉਣ ਲਈ ਪੱਥਰ ਕੱਢਦਾ ਤਾਂ ਉਸ ਵਿੱਚ ਉਸ ਨੂੰ ਇੱਕ ਛੋਟਾ ਜਿਹਾ ਪੱਥਰ ਦਾ ਬਹੁਤ ਹੀ ਸੋਹਣਾ ਟੁਕੜਾ ਲੱਭਦਾ। ਤਾਂ ਉਹ ਜਦੋਂ ਆਪਦਾ ਪੱਥਰ ਦਾ ਸੋਹਣੇ ਟੁਕੜੇ ਨੂੰ ਦੇਖਦਾ ਤੇ ਉਹ ਦੇਖ ਕੇ ਉਸ ਨੂੰ ਸਾਫ਼-ਸੂਫ ਕਰਕੇ ਉਵੇਂ ਹੀ ਆਪਣੇ ਘਰ ਦੇ ਬਾਹਰ ਰੱਖ ਲੈਂਦਾ ਕਿ ਯਾਰ, ਇਹ ਤਾਂ ਬੜਾ ਵਧੀਆ ਪੱਥਰ ਆ, ਇਹਦੀ ਮੈਂ ਮੂਰਤੀ ਕਿਉਂ ਬਣਾਉਣੀ ਆ, ਇਹ ਤਾਂ ਬਹੁਤ ਸੋਹਣਾ ਲੱਗਦਾ, ਮੈਂ ਆਪਣੇ ਘਰ ਦੇ ਬਾਹਰ ਟੰਗੂੰਗਾ, ਵਧੀਆ ਲੱਗੇਗਾ, ਮੇਰੇ ਘਰ ਦੀ ਸ਼ੋਭਾ ਵਧੇਗੀ। ਉਹ ਇਹ ਸੋਚ ਕੇ ਆਪਣੇ ਘਰ ਦੇ ਬਾਹਰ ਉਹ ਅੰਦਰ ਕਮਰੇ ਦੇ ਕੋਲੇ ਉਹ ਟੁਕੜੇ ਨੂੰ ਰੱਖ ਲੈਂਦਾ। ਉਸ ਮੂਰਤੀ ਵਾਲੇ ਦੇ ਕੋਲ ਇੱਕ ਦਿਨ ਕੀ ਹੁੰਦਾ, ਦੁਕਾਨਦਾਰ ਇੱਕ ਮੂਰਤੀਆਂ ਲੈਣ ਦੇ ਲਈ ਆਉਂਦਾ। ਉਹ ਦੁਕਾਨਦਾਰ ਜਦੋਂ ਮੂਰਤੀਆਂ ਲੈਣ ਦੇ ਲਈ ਆਉਂਦਾ ਤਾਂ ਉਸ ਦੀ ਨਿਗਾਹ ਉਸ ਪੱਥਰ ਦੇ ਉੱਪਰ ਪੈਂਦੀ ਆ। ਤਾਂ ਉਹ ਮੂਰਤੀ ਵਾਲੇ ਨੂੰ ਕਹਿੰਦਾ ਕਿ ਯਾਰ, ਬੜਾ ਸੋਹਣਾ ਪੱਥਰ ਆ, ਬੜਾ ਚਮਕ ਲਿਸ਼ਕਦਾ ਵਾ ਇਹ, ਇਹ ਕਿੰਨੇ ਵੇਚਣ ਲਈ ਰੱਖਿਆ ਤੈਂ? ਉਹ ਕਹਿੰਦਾ ਜੀ ਵੇਚ ਦਿੰਨਾ, ਕੋਈ ਗੱਲ ਨਹੀਂ। ਤੇ ਉਹ ਦੁਕਾਨਦਾਰ ਉਸ ਤੋਂ ਪੁੱਛਦਾ ਕਿ ਕੀ ਕੀਮਤ ਹੈ ਇਹਦੀ? ਤਾਂ ਜਿਹੜਾ ਮੂਰਤੀ ਵਾਲਾ ਹੁੰਦਾ ਤੇ ਉਹ ਦੁਕਾਨਦਾਰ ਨੂੰ ਕਹਿੰਦਾ ਕਿ ਸੇਠ ਜੀ, ਮੈਨੂੰ ਤਾਂ ਤੁਸੀਂ ਇਸ ਦੇ ਬਦਲੇ 2 ਕਿਲੋ ਖੰਡ ਹੀ ਦੇ ਦਿਓ, ਕੋਈ ਗੱਲ ਨਹੀਂ, ਤੁਸੀਂ ਲੈ ਜਾਓ। ਉਹ ਜਿਹੜਾ ਦੁਕਾਨਦਾਰ ਹੁੰਦਾ, ਦੁਕਾਨਦਾਰ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ ਮੇਰੇ ਤੋਂ ਫਿਰ 2 ਕਿਲੋ ਖੰਡ ਲੈ ਆਈਂ ਜਾ ਕੇ ਤੇ ਮੈਂ ਪੱਥਰ ਨੂੰ ਲੈ ਜਾਂਦਾ। ਉਹ ਪੱਥਰ ਨੂੰ ਲੈ ਜਾਂਦਾ। ਉਹ ਸੋਚਦਾ ਦੁਕਾਨਦਾਰ ਕਿ ਇਹ ਪੱਥਰ ਨੂੰ ਮੈਂ ਆਪਣੇ ਦੁਕਾਨ ਦੇ ਕਾਊਂਟਰ ਤੇ ਰੱਖੂੰਗਾ, ਜਿਸ ਨਾਲ ਮੇਰੀ ਦੁਕਾਨ ਦੀ ਸ਼ੋਭਾ ਬਹੁਤ ਵਧੀਆ, ਮਤਲਬ ਸਜਾਵਟ ਵਧੀਆ ਲੱਗੇਗੀ, ਬਹੁਤ ਵਧੀਆ ਲੱਗੇਗਾ ਉੱਥੇ ਪਿਆ। ਜਦੋਂ ਦੁਕਾਨਦਾਰ ਆਪਣੇ ਕਾਊਂਟਰ ਦੇ ਉੱਪਰ ਉਸ ਪੱਥਰ ਨੂੰ ਲਿਆ ਕੇ ਸਾਫ਼ ਸੁਥਰਾ ਕਰਕੇ ਰੱਖ ਲੈਂਦਾ ਤਾਂ ਉਸ ਦੁਕਾਨਦਾਰ ਦੇ ਕੋਲ ਇੱਕ ਸੁਨਿਆਰਾ ਆਉਂਦਾ। ਸੁਨਿਆਰਾ ਉਸ ਦੁਕਾਨਦਾਰ ਤੋਂ ਕੁਝ ਸਮਾਨ ਲੈਣ ਦੇ ਲਈ ਆਉਂਦਾ ਤੇ ਜਦੋਂ ਉਸ ਦੀ ਨਿਗਾਹ ਉਸ ਪੱਥਰ ਦੇ ਉੱਪਰ ਪੈਂਦੀ ਆ ਜਿਹੜਾ ਕਿ ਉਸਨੇ ਮੇਨ ਕਾਊਂਟਰ ਦੇ ਉੱਪਰ ਰੱਖਿਆ ਹੁੰਦਾ ਦੁਕਾਨਦਾਰ ਨੇ, ਤਾਂ ਸੁਨਿਆਰਾ ਪੁੱਛਦਾ ਉਸ ਨੂੰ ਕਿ ਸੇਠ ਜੀ, ਇਹ ਪੱਥਰ ਤੁਸੀਂ ਵੇਚਣਾ ਵਾ, ਵੇਚਣ ਲਈ ਰੱਖਿਆ? ਉਹ ਜਿਹੜਾ ਦੁਕਾਨਦਾਰ ਹੁੰਦਾ ਉਹ ਕਹਿੰਦਾ ਜੇ ਤੂੰ ਲੈਣਾ ਤਾਂ ਦੇ ਦਿੰਨੇ ਆਪਾਂ, ਵੇਚ ਵੀ ਦਿੰਨੇ ਆ, ਕੋਈ ਵੱਡੀ ਗੱਲ ਨਹੀਂ ਇਹ ਤਾਂ। ਤਾਂ ਉਹ ਕਹਿੰਦਾ ਕਿੰਨੇ ਦਾ ਦੇਣਾ? ਉਹ ਜਿਹੜਾ ਦੁਕਾਨਦਾਰ ਹੁੰਦਾ, ਦੁਕਾਨਦਾਰ ਕਹਿੰਦਾ ਜੀ ਮੈਂ ਤਾਂ ਇਹ 100 ਰੁਪਏ ਦਾ ਦੇਣਾ। ਜਿਹੜਾ ਉਹ ਸੁਨਿਆਰਾ ਹੁੰਦਾ ਉਹ ਬੜਾ ਕੰਜੂਸ ਹੁੰਦਾ। ਉਹ ਸੁਨਿਆਰਾ ਕਹਿੰਦਾ ਕਿ ਸੇਠ, ਮੈਂ ਤਾਂ ਇਹਦੇ 50 ਰੁਪਏ ਦੇਣੇ ਆ, ਜੇ 50 ਦਾ ਦੇਣਾ ਤਾਂ ਦੇ ਦੇ, ਨਹੀਂ ਰਹਿਣ ਦੇ। ਉਹ ਜਿਹੜਾ ਦੁਕਾਨਦਾਰ ਹੁੰਦਾ ਉਹ ਕਹਿੰਦਾ ਵੀ ਨਾ ਬਈ, ਕਿਉਂਕਿ ਘਾਟਾ ਤਾਂ ਪੈਣਾ ਨਹੀਂ। ਉਹ ਕਹਿੰਦਾ ਵੀ ਨਾ ਬਈ, ਮੈਂ ਇਹਦੇ ਵਿੱਚ ਘਾਟਾ ਨਹੀਂ ਪਾ ਸਕਦਾ, ਮੈਂ ਤੈਨੂੰ ਇਹ 50 ਰੁਪਏ ਦਾ ਨਹੀਂ ਦੇ ਸਕਦਾ, ਤੂੰ ਨਹੀਂ ਲੈਣਾ ਨਾ ਲੈ।
ਉਹ ਆਪਦਾ ਸੌਦਾ ਪੱਤਾ ਲੈਂਦਾ, ਸੁਨਿਆਰਾ ਚਲੇ ਜਾਂਦਾ ਤੇ ਮਨ ਹੀ ਮਨ ਵਿੱਚ ਇਹ ਸੋਚਦਾ ਹੁੰਦਾ ਕਿ ਪੱਥਰ ਤਾਂ ਬਹੁਤ ਕੀਮਤੀ ਆ, ਪਰ ਕੋਈ ਗੱਲ ਨਹੀਂ, ਆਪਾਂ ਕੱਲ੍ਹ ਤੱਕ ਵੇਟ ਕਰਦੇ ਆਂ, ਕੱਲ੍ਹ ਨੂੰ ਆਪਾਂ ਸੇਠ ਨੂੰ ਜਾ ਕੇ ਇੱਕ ਵਾਰ ਫੇਰ ਕਹਾਂਗੇ 50 ਰੁਪਏ, ਪਰ ਜੇ ਮੰਨ ਗਿਆ ਠੀਕ ਆ, ਨਹੀਂ ਫਿਰ ਮੈਂ 100 ਰੁਪਏ ਦਾ ਦੇ ਕੇ ਤਾਂ ਲੈ ਹੀ ਆਉਣਾ, ਕਿਉਂਕਿ ਸੁਨਿਆਰੇ ਨੂੰ ਪਤਾ ਹੁੰਦਾ ਉਸ ਦੀ ਕੀਮਤ। ਜਦੋਂ ਉਹ ਜਾਂਦਾ ਤੇ ਉਸ ਤੋਂ ਬਾਅਦ ਉਸ ਦੀ ਦੁਕਾਨ ਤੇ 2-4 ਘੰਟਿਆਂ ਬਾਅਦ ਇੱਕ ਹੋਰ ਸੁਨਿਆਰਾ ਆ ਜਾਂਦਾ। ਉਹ ਸੁਨਿਆਰਾ ਵੀ ਉਸ ਸੇਠ ਤੋਂ ਦੁਕਾਨ ਦੇ ਲਈ ਕੁਝ ਸਮਾਨ ਲੈਣ ਲਈ ਆਉਂਦਾ। ਜਦੋਂ ਉਹ ਸੇਠ ਤੋਂ ਸਮਾਨ ਲੈਂਦਾ ਤਾਂ ਉਸ ਦੀ ਵੀ ਨਿਗਾਹ ਉਸ ਕੀਮਤੀ ਪੱਥਰ ਦੇ ਉੱਪਰ ਪੈ ਜਾਂਦੀ ਜਿਹੜਾ ਕਿ ਕਾਊਂਟਰ ਤੇ ਪਿਆ ਹੁੰਦਾ। ਉਹ ਸੁਨਿਆਰਾ ਉਸ ਸੇਠ ਨੂੰ ਪੁੱਛਦਾ ਕਿ ਸੇਠ ਜੀ, ਇਹ ਪੱਥਰ ਤੁਸੀਂ ਵੇਚਣਾ? ਬੜਾ ਵਧੀਆ ਵਾ। ਤਾਂ ਉਹ ਸੇਠ ਕਹਿੰਦਾ, ਹਾਂਜੀ, ਮੈਂ ਤਾਂ ਕਹਿੰਦਾ ਵੇਚਣ ਲਈ ਰੱਖਿਆ ਇਹ, ਤੁਸੀਂ ਦੱਸੋ ਲੈਣਾ ਤਾਂ ਲੈ ਲਓ। ਤਾਂ ਜਿਹੜਾ ਸੁਨਿਆਰਾ ਹੁੰਦਾ, ਬਾਅਦ ਚ ਦੂਜਾ ਸੁਨਿਆਰਾ ਜਿਹੜਾ ਆਇਆ ਹੁੰਦਾ, ਉਹ ਕਹਿੰਦਾ ਕਿੰਨੇ ਦਾ ਵੇਚਣਾ? ਦੁਕਾਨਦਾਰ ਜਿਹੜਾ ਸੇਠ ਹੁੰਦਾ, ਉਹ ਕਹਿੰਦਾ ਜੀ 100 ਰੁਪਏ ਦਾ ਵੇਚਣਾ। ਉਹ ਜਿਹੜਾ ਸੁਨਿਆਰਾ ਕਹਿੰਦਾ ਬੜਾ, ਇਹ ਤਾਂ ਸਸਤਾ ਹੀ ਮਿਲ ਜਾਣਾ ਆਪਾਂ ਨੂੰ, ਬੜਾ ਕੀਮਤੀ ਲੱਖਾਂ ਦਾ ਪੱਥਰ ਆ। ਉਹ 100 ਰੁਪਈਆ ਉਸ ਨੂੰ ਦੇ ਕੇ ਉਹ ਪੱਥਰ, ਕੀਮਤੀ ਪੱਥਰ ਜਿਹੜਾ ਖਰੀਦ ਲੈਂਦਾ ਆਪਦਾ, ਜਿਹਦੀ ਉਸ ਨੂੰ ਕਲੀਅਰ ਕਰ ਲੈਂਦਾ ਕੰਮ ਨੂੰ। ਜਦੋਂ ਉਹ ਚਲੇ ਜਾਂਦਾ ਤਾਂ ਦੂਜੇ ਦਿਨ ਕੀ ਹੁੰਦਾ, ਜਿਹੜਾ ਪਹਿਲਾਂ ਸੁਨਿਆਰਾ ਆਇਆ ਹੁੰਦਾ, ਕੰਜੂਸ ਸੁਨਿਆਰਾ, ਉਹ ਆ ਕੇ ਜਦੋਂ ਸੇਠ ਦੀ ਦੁਕਾਨ ਤੇ ਆਉਂਦਾ ਤਾਂ ਉਹਨੂੰ ਆ ਕੇ ਕਹਿੰਦਾ ਕਿ ਸੇਠ, ਮੈਨੂੰ ਉਹ ਪੱਥਰ ਦੇ ਦਿਓ, ਆਹ ਲਓ ਚੱਲ 100 ਰੁਪਏ ਹੀ ਲੈ ਲਓ ਮੈਥੋਂ, ਕੋਈ ਗੱਲ ਨਹੀਂ, ਤੁਸੀਂ 100 ਰੁਪਏ ਦੇ ਹੀ ਮੈਨੂੰ ਉਹ ਪੱਥਰ ਦੇ ਦਿਓ। ਤੇ ਉਹ ਦੁਕਾਨਦਾਰ ਸੇਠ ਜਿਹੜਾ ਹੁੰਦਾ, ਉਹ ਕਹਿੰਦਾ ਕਿ ਉਹ ਤਾਂ ਪੱਥਰ ਮੈਥੋਂ ਕੋਈ ਲੈ ਗਿਆ, ਉਹ ਤਾਂ ਪੱਥਰ ਮੈਂ ਵੇਚ ਦਿੱਤਾ, ਮੈਥੋਂ ਕਿਸੇ ਨੇ ਖਰੀਦ ਲਿਆ, 100 ਰੁਪਏ ਮੈਨੂੰ ਦਿੱਤੇ ਤੇ ਪੱਥਰ ਮੈਂ ਉਸ ਨੂੰ ਦੇ ਦਿੱਤਾ। ਤਾਂ ਉਹ ਜਿਹੜਾ ਸੁਨਿਆਰਾ ਹੁੰਦਾ, ਪਹਿਲਾਂ ਆਇਆ ਹੁੰਦਾ ਦੁਕਾਨ ਤੇ, ਉਹ ਕਹਿੰਦਾ ਕਿ ਪਾਗਲ ਆ ਤੂੰ, ਤੈਨੂੰ ਪਤਾ ਨਹੀਂ ਸੀ ਉਹ ਪੱਥਰ ਦੀ ਕੀਮਤ ਲੱਖਾਂ ਰੁਪਈਆ ਸੀ, ਤੂੰ ਉਸ ਨੂੰ 100 ਰੁਪਈਏ ਦੇ ਬਦਲੇ ਹੀ ਦੇ ਦਿੱਤਾ। ਜਦੋਂ ਇੰਨੀ ਗੱਲ ਉਹ ਦੁਕਾਨਦਾਰ ਨੂੰ ਕਹਿੰਦਾ ਤਾਂ ਦੁਕਾਨਦਾਰ ਕਹਿੰਦਾ ਕਿ ਪਾਗਲ ਮੈਂ ਨਹੀਂ, ਮੇਰੇ ਨਾਲੋਂ ਤਾਂ ਤੂੰ ਵੱਡਾ ਪਾਗਲ ਆ ਫਿਰ, ਜਦ ਤੈਨੂੰ ਪਤਾ ਸੀ ਕਿ ਉਸ ਕੀਮਤੀ ਪੱਥਰ ਦੀ ਕੀਮਤ ਲੱਖਾਂ ਰੁਪਈਏ ਆ ਤੇ ਤੂੰ 100 ਰੁਪਈਏ ਵਿੱਚ ਵੀ ਨਹੀਂ ਉਹ ਖਰੀਦ ਸਕਿਆ। ਮੇਰੇ ਲਈ ਤਾਂ ਉਹ ਇੱਕ ਪੱਥਰ ਦਾ ਟੁਕੜਾ ਸੀ, ਮੈਨੂੰ ਤਾਂ ਪਤਾ ਨਹੀਂ ਸੀ ਕਿ ਉਹ ਕੀਮਤੀ ਹੈ ਜਾਂ ਨਹੀਂ ਕੀਮਤੀ। ਮੈਂ ਤਾਂ ਉਸ ਨੂੰ 90 ਰੁਪਈਏ ਦੀ ਖੰਡ ਦੇ ਬਦਲੇ ਖਰੀਦਿਆ ਸੀ ਤੇ 10 ਰੁਪਈਏ ਮੁਨਾਫਾ ਲੈ ਕੇ ਉਸ ਨੂੰ 100 ਰੁਪਏ ਦਾ ਵੇਚ ਦਿੱਤਾ। ਪਰ ਤੈਨੂੰ ਪਤਾ ਹੁੰਦੇ ਹੋਏ ਵੀ ਵੀ ਇਹ ਲੱਖਾਂ ਰੁਪਈਏ ਦਾ, ਤੈਥੋਂ ਉਹ ਤਾਂ ਵੀ ਨਹੀਂ ਖਰੀਦ ਹੋਇਆ। ਹੁਣ ਪਾਗਲ ਤੂੰ ਆ ਜਾਂ ਮੈਂ ਆ? ਤਾਂ ਇੰਨੀ ਗੱਲ ਉਹ ਸੁਣ ਕੇ ਜਿਹੜਾ ਸੁਨਿਆਰਾ ਹੁੰਦਾ ਬੜਾ ਹੀ ਸ਼ਰਮਿੰਦਾ ਹੋ ਜਾਂਦਾ ਤੇ ਉੱਥੋਂ ਚਲੇ ਜਾਂਦਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਜ਼ਿੰਦਗੀ ਆਪਾਂ ਨੂੰ ਕਈ ਇੱਕ ਵਾਰ ਅਜਿਹਾ ਮੌਕਾ ਜ਼ਰੂਰ ਦਿੰਦੀ ਆ ਜਿਹੜਾ ਕਿ ਮੌਕਾ ਬਹੁਤ ਹੀ ਸੰਭਾਲਣ ਵਾਲਾ ਹੁੰਦਾ। ਤੇ ਜਦੋਂ ਤੁਹਾਨੂੰ ਲੱਗਦਾ ਹੁੰਦਾ ਕਿ ਇਸ ਮੌਕੇ ਨਾਲ, ਥੋੜਾ ਜਿਹਾ ਸੋਚਿਆ ਕਰੋ ਕਿ ਇਹਦੇ ਨਾਲ ਸਾਨੂੰ ਕੁਝ ਫਾਇਦਾ ਹੋ ਸਕਦਾ, ਤਾਂ ਅਜਿਹੇ ਮੌਕੇ ਨੂੰ ਕਦੇ ਵੀ ਕੱਲ੍ਹ ਤੇ ਨਹੀਂ ਛੱਡਣਾ ਚਾਹੀਦਾ। ਇਹ ਨਾ ਸੋਚਿਆ ਕਰੋ ਕਿ ਕੋਈ ਗੱਲ ਨਹੀਂ, ਹੈ ਤਾਂ ਆਪਣੇ ਲਈ ਫਾਇਦਾ ਵਾ ਇਹਦਾ, ਹੈ ਤਾਂ ਆਪਣੇ ਲਈ ਫਾਇਦੇ ਵਾਲੀ ਚੀਜ਼, ਪਰ ਇਹ ਆਪਾਂ ਕੰਮ ਕੱਲ੍ਹ ਨੂੰ ਕਰ ਲਾਂਗੇ। ਅਜਿਹੇ ਮੌਕੇ ਨੂੰ ਕੱਲ੍ਹ ਤੇ ਨਾ ਛੱਡਿਆ ਕਰੋ, ਉਸ ਨੂੰ ਤੁਰੰਤ ਕਰ ਲਿਆ ਕਰੋ ਤਾਂ ਕਿ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਨਾ ਪਵੇ, ਕਿਉਂਕਿ ਅਜਿਹੇ ਮੌਕੇ ਜ਼ਿੰਦਗੀ ਵਾਰ-ਵਾਰ ਨਹੀਂ ਦਿੰਦੀ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।